ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਖਿਆਲ 'ਚ ਲਗਭਗ ਇੱਕ ਮਹੀਨੇ ਬਾਅਦ ਮੈਂ ਆਪਣੇ ਗਾਰਡਨ ਦੀ, ਕਿਚਨ ਗਾਰਡਨ ਦੀ ਵੀਡੀਓ ਬਣਾ ਰਹੀ ਹਾਂ, ਕਿਉਂਕਿ ਮੈਨੂੰ ਇੱਕ ਮਹੀਨਾ ਘਰ ਤੋਂ ਬਾਹਰ ਰਹਿਣਾ ਪਿਆ, ਜਿਸ ਕਰਕੇ ਗਰਮੀ ਵੀ ਬਹੁਤ ਸੀ ਅਤੇ ਮੇਰੀ ਅਣਹੋਂਦ ਦੇ ਵਿੱਚ ਮੈਨੂੰ ਲੱਗਦਾ ਕਿ ਮੇਰਾ ਬਗੀਚਾ ਜਿਹੜਾ ਉਦਾਸ ਹੋ ਗਿਆ ਅਤੇ ਥੋੜ੍ਹਾ ਜਿਹਾ ਉਦਾਸ ਹੋਣ ਦੇ ਨਾਲ ਫਿਰ ਵਾਧਾ ਵਿਕਾਸ ਰੁਕ ਜਾਂਦਾ। ਦੇਖੋ, ਜਿਵੇਂ ਭਿੰਡੀਆਂ ਦੇ ਬੂਟੇ ਇਹ ਪੱਕ ਚੁੱਕੇ ਹੈ ਤੇ ਇੱਥੇ ਸਾਨੂੰ ਨਵੀਆਂ ਭਿੰਡੀਆਂ ਦੇ ਬੂਟੇ ਬੀਜਣੇ ਪੈਣਗੇ, ਤਾਂ ਕਰਕੇ ਫਿਰ ਜਿਹੜੀਆਂ ਭਿੰਡੀਆਂ ਉਹ ਲੱਗਣਗੀਆਂ, ਤਾਂ ਉਹ ਬੀਜੇ ਨਹੀਂ ਗਏ ਦੇਖੋ। ਤੇ ਇਹ ਫਿਰ ਜਿਹੜੀਆਂ ਭਿੰਡੀਆਂ ਇਹ ਖਰਾਬ ਹੋ ਚੁੱਕੀਆਂ, ਹੁਣ ਪੱਕ ਚੁੱਕੀਆਂ। ਇੱਥੇ ਨਵੀਂ ਭਿੰਡੀ ਬੀਜਾਂਗੇ। ਇਹ ਚੂੰ ਚੂੰ ਲੱਗੇ ਹੋਏ ਆ ਕਾਫੀ ਸਾਰੇ, ਮੈਂ ਲਾਏ ਵੀ ਹੈ। ਇਹ ਆਹ ਦੇਖੋ, ਚੂੰ ਚੂੰ ਤਾਂ ਬਹੁਤ ਸਾਰੇ ਲੱਗੇ ਹੋਏ, ਦੇਖੋ। ਚੂੰ ਚੂੰ ਲੱਗੇ ਹੋਏ ਆ ਵਿੱਚ, ਮੇਰੇ ਖਿਆਲ 'ਚ ਕਾਣਾ, ਕਿਉਂਕਿ ਆਪਾਂ ਕਦੇ ਦਵਾਈ ਨਹੀਂ ਛਿੜਕੀ, ਔਰਗੈਨਿਕ ਹੀ ਸਾਰਾ ਸਿਸਟਮ, ਤਾਂ ਫਿਰ ਕਾਣੇ ਹੋ ਜਾਂਦੀਆਂ ਚੀਜ਼ਾਂ। ਦੋ ਚੂੰ ਚੂੰ ਲੱਗੇ ਹੋਏ ਆ, ਟਵਿੰਸ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ। ਉਹ ਨਹੀਂ, ਉਹ ਆਂਡਾ, ਮੈਨੂੰ ਲੱਗਿਆ ਕਿਤੇ ਖੁੰਬ ਹੈ, ਖੁੰਬ ਨਹੀਂ ਸੀਗੀ, ਆਂਡੇ ਸੀਗੀ। ਇੱਥੇ ਆਪਾਂ ਸਿੱਟ ਦਿੰਦੇ ਹਾਂ ਸਾਰਾ ਜਿਹੜੇ ਹੈਗੇ ਆ ਔਰਗੈਨਿਕ ਵੇਸਟ ਆਪਣਾ ਹੁੰਦਾ ਨਾ, ਇੱਥੇ ਖਾਦ ਬਣਦੀ ਹੈ, ਕੰਪੋਸਟ ਬਣਦੀ ਹੈ, ਅਤੇ ਉਹ ਇੱਥੇ ਆਪਾਂ ਕੋਈ ਬੂਟਾ ਲਾ ਦਿਆਂਗੇ ਜਾਂ ਇੱਥੋਂ ਕੱਢ ਕੇ ਬੂਟਿਆਂ ਨੂੰ ਪਾਈ ਜਾ ਸਕਦੀ ਹੈ। ਇਹ ਵੱਲ ਹੈ ਜੀ ਝਾੜ ਕਰੇਲਿਆਂ ਦੀ, ਅਤੇ ਮੈਂ ਇੱਕ ਦਿਨ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੀ। ਅਤੇ ਝਾੜ ਕਰੇਲੇ ਲੱਗਣੇ ਸ਼ੁਰੂ ਹੋ ਗਿਆ, ਦੇਖੋ ਕਾਫੀ ਵੱਡਾ ਹੋਇਆ ਪਿਆ। ਇਹਦੇ ਸੱਪ ਹੁੰਦੇ ਆ, ਠੂਹੇ ਹੁੰਦੇ ਆ, ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਪੈਂਦਾ ਇਹਨੂੰ ਟੈਕਲ। ਇਹ ਬੂਟੇ ਜਿਹੜੇ ਇਹ ਤਾਂਦਲਾ ਸਾਗ ਵਿੱਚ ਪੈਂਦਾ, ਠੰਡਾ ਹੁੰਦਾ। ਆਹ ਦੇਖੋ, ਅਤੇ ਭਖੜਾ ਵੀ ਅੱਗੇ ਹੁੰਦਾ ਸੀ ਆਪਣੇ, ਭਖੜਾ ਨਹੀਂ ਹੈਗਾ ਹੁਣ। ਇਹ ਹੈਗਾ ਜੀ ਭਮੋੜਿਆਂ ਦਾ ਬੂਟਾ, ਇਹ ਵੀ ਤੁਹਾਨੂੰ ਮੈਂ ਦਿਖਾਊਂਗੀ ਜਦੋਂ ਭਮੋੜੇ ਨੂੰ ਲੱਗੇ ਹੋਏ ਆ, ਪੱਕ ਗਏ ਤਾਂ ਦਿਖਾਵਾਂਗੀ, ਟੇਸਟੀ ਬਹੁਤ ਹੁੰਦੇ ਆ। ਤੋਰੀਆਂ ਵੀ ਦੇਖੋ ਤੁਸੀਂ, ਆਹ ਲੱਗੀਆਂ ਹੋਈਆਂ ਦੋ ਕੁ ਤਿੰਨ ਕੁ ਮੈਂ ਲਾਹ ਲਈਆਂ, ਕੁਛ ਬਹੁਤ ਸਾਰੀਆਂ ਤੋਰੀਆਂ ਮੈਂ ਦੇਖੀਆਂ ਵੀ ਪੱਕੀਆਂ ਪਈਆਂ, ਬਹੁਤ ਵੱਡੀਆਂ ਹੋਈਆਂ ਪਈਆਂ। ਪਰ ਤੋਰੀਆਂ ਵਾਸਤੇ ਜਾਲ ਬਣਾਇਆ ਸੀਗਾ ਅਤੇ ਠੀਕ ਹੈ, ਕੁਛ ਹੱਦ ਤੱਕ ਠੀਕ ਰਿਹਾ। ਆਹ ਦੇਖੋ, ਇੱਕ ਤੋਰੀ ਆ ਲੱਗੀ। ਤੋਰੀਆਂ ਦੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਦਿਸਦੀਆਂ ਨਹੀਂ ਗੀਆਂ ਜਦੋਂ ਲੱਗੀਆਂ ਹੁੰਦੀਆਂ, ਤਾਂ ਇਹ ਫਿਰ ਵਿੱਚੇ ਵੱਧ ਜਾਂਦੀਆਂ, ਪੱਤਿਆਂ ਦੇ ਨਾਲ ਹੀ ਰਲੀਆਂ ਪਈਆਂ ਹੁੰਦੀਆਂ। ਦੇਖੋ, ਆਹ ਕਿੰਨੀ ਵੱਡੀ ਹੋਈ ਵੀ ਪੱਕ ਕੇ ਤੋਰੀ। ਇਸੇ ਤਰ੍ਹਾਂ ਹੀ ਇੱਥੇ ਉਹ ਸਾਹਮਣੇ ਦੇਖੋ, ਬਹੁਤ ਸਾਰੀਆਂ ਤੋਰੀਆਂ ਜਦੋਂ ਅਸੀਂ ਕਈ ਵਾਰੀ ਘੱਟ ਧਿਆਨ ਦਿੰਦੇ ਹਾਂ ਤਾਂ ਉਹ ਵੱਧ ਜਾਂਦੀਆਂ, ਪੱਕ ਜਾਂਦੀਆਂ।
ਇਹ ਗੁਆਰਾ ਹੈ, ਗੁਆਰਾ ਹੁਣ ਲੱਗਣਾ ਸ਼ੁਰੂ ਹੋਇਆ। ਗੁਆਰਾ ਪਾਣੀ ਘੱਟ ਭਾਲਦਾ, ਪਰ ਇਸ ਵਾਰੀ ਗੁਆਰੇ ਨੂੰ ਪਾਣੀ ਥੋੜ੍ਹਾ ਵੱਧ ਲੱਗਣ ਕਰਕੇ ਇਹਨੂੰ ਫਲ ਨਹੀਂ ਪਿਆ। ਹੁਣ ਇਹਨੂੰ ਪਾਣੀ ਬਿਲਕੁਲ ਨਹੀਂ ਲਾਵਾਂਗੇ, ਕਿਉਂਕਿ ਗੁਆਰਾ ਜਿਹੜਾ ਉਹ ਬਰਾਨੀ ਫਸਲ ਹੈ, ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਪਾਣੀ ਇਹਨੂੰ ਨਾ ਹੀ ਦਿਖਾਇਆ ਜਾਵੇ ਤਾਂ ਚੰਗਾ ਹੁੰਦਾ, ਫਿਰ ਬਹੁਤ ਜ਼ਿਆਦਾ ਗੁਆਰਾ ਲੱਗਦਾ ਇਹਨੂੰ। ਅਸੀਂ ਪਾਣੀ ਪਾਉਣੇ ਆ ਬੂਟਿਆਂ 'ਤੇ ਤਰਸ ਕਰਕੇ, ਤਾਂ ਉਦੋਂ ਫਿਰ ਇਹ ਜਿਹੜਾ ਗੁਆਰਾ ਇਹਨੂੰ ਫਲ ਨਹੀਂ ਪੈਂਦਾ ਗਾ। ਤਾਂ ਇੱਕ ਤੋਰੀਆਂ ਦੀ ਵੇਲ ਇੱਥੇ ਹੈ, ਇਹ ਹੁਣ ਪਤਾ ਨਹੀਂ ਵੀ ਇਹਦੇ ਵਿੱਚ ਤੋਰੀਆਂ ਲੱਗੀਆਂ ਵੀ ਹੋ ਸਕਦੀਆਂ। ਨਾਲ ਹੀ ਇਹਦੇ ਬੋਗਨਵੀਲੀਆ ਦੇਖੋ ਕਿੰਨੇ ਸੋਹਣੇ ਫੁੱਲ ਆ, ਬੜੇ ਪਿਆਰੇ ਦੋ ਕਲਰ ਦੇ ਫਲਾਵਰਸ ਹੈ। ਤਾਂ ਆਹ ਦੇਖੋ, ਬਹੁਤ ਰੌਣਕ ਹੁੰਦੀ ਹੈ। ਵੈਰੀਗੇਟਡ ਬੋਗਨਵੀਲੀਆ, ਪੱਤੇ ਵੀ ਇਹਦੇ ਰੰਗਦਾਰ ਹੈ। ਇਹ ਬਾਥੂ ਦਾ ਬੂਟਾ ਦੇਖੋ ਕਿੰਨਾ ਵੱਡਾ ਹੋ ਗਿਆ। ਤਾਂ ਫਰੈਂਡਸ, ਅੱਜ ਲਈ ਇੰਨਾ ਹੀ, ਗਰਮੀ ਬਹੁਤ ਜ਼ਿਆਦਾ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.